ਉਹ ਡੱਬੀ ਨਹੀਂ ਜੱਚਦੀ ਤੈਨੂੰ? ਉਹ ਭਾਅ 'ਚ ਬਣ ਜੂਗੀ। ਨਹੀਂ ਜੱਚਦੀ।
ਹਾਂ, ਲੈ ਜਾ, 16,000 ਦੀ, ਉਹ ਵੀ 16,000 ਦੀ ਆ। ਤਾਂ ਜਾਇਜ਼ ਹੀ ਬੱਕਰੀ ਆ, ਉਹੋ ਜਿਹੇ ਪੈਸੇ।
ਚੱਲ ਤੂੰ ਇਹਦਾ ਦੱਸ ਦੇ ਕੋਈ ਜਾਇਜ਼ ਆ।
ਜਾਇਜ਼ ਤੁਸੀਂ ਦੱਸ ਦਿਓ।
ਹੈਂ?
ਜਾਇਜ਼ ਤੁਸੀਂ ਦੱਸੋ, ਮੈਂ ਮੁੱਲ ਨਹੀਂ ਕਰਦਾ।
ਮੁੱਲ ਸੁਣ ਲੈ, ਤੂੰ ਐਂ ਦੱਸ ਦੇ ਵੀ ਲਾਸਟ ਤੇਰੇ ਵਾਸਤੇ ਇੰਨੇ ਦੀ ਆ। ਇੱਕੋ ਹੀ, ਇੱਕੋ ਹੀ ਹਾਂ ਨਾ, ਬਸ ਟਾਟਾ ਬਾਟਾ ਕਰੀ, ਆਪਾਂ ਨੂੰ ਕੋਈ ਬਾਹਲਾ ਉਹ ਨਹੀਂ ਹੈ।
20,000 ਦੀ ਬੱਕਰੀ ਦੇ।
20 ਤਾਂ ਮੁੱਲ ਹੀ ਕੀਤਾ।
ਬਸ, 22 ਮੰਗਿਆ।
ਹੈਂ?
22 ਮੰਗਿਆ।
22 ਮੰਗਿਆ ਸੀ?
ਹਾਂ, 20 ਕਿਹਾ। ਤੇ 10 ਘੰਟਿਆਂ ਨੂੰ ਪੁੱਛ ਲਈ, ਉਹੀ ਗੱਲ ਦੱਸੂ।
14,000 ਦੀ ਬੱਕਰੀ ਦੇਣਾ। ਬੋਲ।
ਸਹੀ ਚੱਲ।
ਅੱਛਾ, ਮੈਂ ਕਹੀ ਜਾਵਾਂ, ਤੂੰ ਚੁੱਪ ਕਰਕੇ ਬੈਠੇਗਾ।
6000 ਦਾ ਬੱਕਰਾ।
ਹੈਂ?
ਹਾਂ।
ਕਿਹੜਾ ਬੱਕਰਾ ਦਿਖਾਈਂ?
ਦਿਖਾਇਆ ਤਾਂ ਹੈ।
ਮੈਨੂੰ ਨਹੀਂ ਨਾ ਦਿਖਾਇਆ।
ਦਿਖਾ ਬੱਕਰਾ ਇਹਦਾ।
ਕਿਹੜਾ? ਆਹ ਤਾਂ ਨਹੀਂ ਖੜਾ ਕਿਤੇ?
ਡਾਂਗਰਾ ਬੱਕਰਾ ਬੜਿਆ ਤੇ।
ਦਿਖਾ ਲਾਲ ਜਿਹਾ ਬੱਕਰਾ।
ਆਹ ਤਾਂ ਨਹੀਂ ਹੈ? ਆਹ ਹੈਗਾ?
ਉਹ ਨਹੀਂ, ਨਹੀਂ, ਉਹ ਫੇਰ ਬਾਕੀ ਰਮਜ਼ਾਨ ਬੱਕਰਾ ਇੱਧਰ ਆ ਗਿਆ, ਪੀਲਾ ਜਿਹਾ ਫੇਰ।
ਉਹ ਬਦਾਮੀ ਜਿਹਾ, ਬਦਾਮੀ ਜਿਹਾ, ਉਹ ਤਾਂ ਦੇਖਿਆ ਮੈਂ। ਲੈ ਚੱਕ ਕੇ ਉਰੇ।
ਉਹ ਗਾਹਾਂ ਨੂੰ ਕਰਦੇ ਚੱਕ ਕੇ।
ਬੱਚਾ ਦਾ ਜਿਹੜਾ ਮਗਰ ਉਹੀ ਦੇਵਾਂਗੇ, ਇਹਦਾ ਫਿਰ ਨਹੀਂ ਕਰਨੀ ਚਾਹੀਦੀ।
ਉਹ ਤਾਂ ਪਤਾ ਯਾਰ।
ਆਹ ਬੱਕਰਾ ਦੇਖ ਲੈ ਕਿੱਡਾ ਹੈਗਾ।
ਅੱਛਾ, ਇਹ 6000 ਦਾ ਹੈਗਾ?
ਕਿੰਨੇ ਦਾ ਮਰਜ਼ੀ ਗਿਣੀ ਚੱਲੋ।
ਤੈਨੂੰ 4-4 ਹਜ਼ਾਰ ਦੇ ਦਵਾਵਾਂ ਇਹ?
ਮੈਂ ਕਹਿੰਦਾ ਮੇਰੇ ਕੋਲ ਮੈਂ
ਨਾ ਦੇਖ ਲੈ, 4-4 ਹਜ਼ਾਰ ਦੇ ਦਵਾ ਦਿੰਦਾ। ਇਹ 6000 ਦਾ ਕੱਲਾ ਤਾਂ।
ਸਹੀ ਹੈ।
ਇਹਨੂੰ ਬੰਦ ਕਰ ਦੇ।
ਨਾ, ਨਾ, ਮੰਡੀ ਹੈ।
ਦੱਸ ਕਿੰਨੇ ਪਾਉਣੀ ਹੈ?
ਮੈਂ ਤਾਂ
ਉਹ ਗਰੀਬ ਆਦਮੀ, ਉਹਨੇ ਤਾਂ ਦੁੱਧ ਪੀਣ ਨੂੰ ਲੈਣੀ।
ਮੇਰੀ ਕਿਹੜਾ ਮਿੱਲ ਲਾਈ ਹੈ, ਮੈਂ ਵੀ ਇੱਥੇ ਹੀ ਆ।
ਕੌਣ? ਤੇਰੇ ਤਾਂ ਰੇੜੇ ਚੱਲਦੇ ਆ ਕਿ ਘੋੜੇ ਰੇੜੇ?
ਘੋੜੇ।
ਹੋਰ ਘੋੜਾ ਰੇੜਾ ਕਿਤੇ 2.5-3 ਲੱਖ ਤੋਂ ਘੱਟ ਘੋੜਾ ਨਹੀਂ ਹੈ। ਦੇਖਦੇ ਹਾਂ। ਹਾਂ, ਬੋਲ।
ਦੱਸੋ, ਦੱਸੋ, ਤੁਸੀਂ ਦੱਸੋ।
ਤੂੰ ਕਹਿਣਾ ਯਾਰ, ਕੋਈ ਕਹਿ ਦੇ ਹਾਂ ਨਾ।
ਮੈਂ ਕਹਿਤਾ 20,000 ਦੀ ਲੈ ਜਾਓ।
ਲਾਸਟ ਕਹਿੰਦੇ ਕੋਈ ਆ 15,000, ਤੇਰਾ ਚਿੱਤ ਮੰਨਦਾ ਤਾਂ ਰੁਪਈਏ ਕਹਿਣਾ। ਚਲੋ ਜੀ ਫਿਰ। ਖੋਲ। ਹਾਂ। ਆਹ ਲੈ ਪੱਠ ਵੀ ਛੋਟੀ ਹੈ ਜਿਹੜੀ ਤੂੰ ਮੰਗਦਾ ਸੀ, ਪੱਠ ਵੀ ਛੋਟੀ ਹੈ। ਇਹ ਹੈ ਵੀ ਭਾਅ ਚ। ਦੰਦ ਪੱਟੀ? ਛੇ ਹੀ ਆ ਸਮਝ, ਛਿੱਗੀ ਹੈ। ਮੇਰਾ ਕੰਮ ਹੈ ਤੈਨੂੰ ਦਿਖਾਉਣਾ, ਫਿੱਟ ਤੂੰ ਕਰਨੀ ਹੈ। ਪਰ ਤੈਨੂੰ ਰਾਏ ਦਿੰਦਾ ਵੀ ਆਹ ਜਾਇਜ਼ ਹੈ ਚੀਜ਼, ਨਾਲੇ ਮਗਰ ਪੱਠ ਹੈ। ਉਹੋ ਜਿਹਾ ਰੇਟ ਹੋ ਜਾਂਦਾ ਹੈਗਾ। ਕਿਵੇਂ? ਬਸ ਇਹ ਤੇਰਾ ਚੱਲਦਾ ਨਹੀਂ ਬਣਦੀ। ਸਾਈ ਦੇ, ਸਾਈ ਦੇ।
ਸਾਈ ਤਾਂ ਦੇ। ਨਾ ਯਾਰ, ਕੋਈ ਦੱਸ, ਅੱਗੇ ਵੀ ਕਦੇ ਵਧਾਇਆ ਤੇ ਦੱਸ। ਤੂੰ ਮੈਥੋਂ ਪਹਿਲੀ ਵਾਰ ਲੈਣ ਲੱਗਿਆ। ਪਤਾ ਯਾਰ ਮੈਨੂੰ ਇਹਦਾ। ਠੀਕ ਹੈ, ਲੈ ਵੀ ਚਲੋ ਉੱਧਰ ਚਲੋ। ਕੀ ਜਾਣਾ ਤੂੰ ਵੇਚੇਗਾ ਕਿ ਸਲੀਮ ਵੇਚੂ?
ਲੈ ਜਾਓ। ਜਿਹਨੇ ਮਰਜ਼ੀ ਗੱਲ ਕਰ ਲੈ, ਕੋਈ ਗੱਲ ਆ। ਆਪਾਂ ਬਾਹਰ ਥੋੜੀ ਕਰਨਾ ਕੋਈ ਅਗਲੇ।
ਪਰ ਤੂੰ ਤਾਂ ਪੁਰਾਣਾ ਪਾਪਿਆ ਸਲੀਮ, ਤੂੰ ਔਰੇ ਆਪ ਤੋਂ।
ਦੇਖ ਲਿਓ।
ਮੈਂ ਬੱਕਰੀ ਖੋਲ ਕੇ ਲੈ ਜਾ ਫਿਰ
ਤੈਨੂੰ ਤਾਂ ਪੁੱਛਿਆ ਨਹੀਂ ਮੈਂ, ਤੈਨੂੰ ਪੁੱਛਿਆ ਹੀ ਨਹੀਂ ਮੈਂ।
ਬੱਕਰੀ ਦੇ ਦੇ ਫੜ ਕੇ ਹੋਈ ਬੱਕਰੀ ਜਿਹੜੇ, ਫਿਰ ਕੀ ਹੋ ਜੂ?
ਜਦੋਂ
ਕੁਝ ਵੀ ਨਹੀਂ ਹੋਣ ਲੱਗਿਆ ਆਪਾਂ ਨੂੰ, ਦੇ ਦੇ।
ਤੈਨੂੰ ਪੁੱਛਿਆ, ਤੂੰ ਮੈਨੂੰ ਉਦੋਂ ਜਵਾਬ ਦੇ ਦੀ।
ਕਰ ਲਓ, ਕਰ ਲਓ, ਕਰ ਲੈ ਇੱਧਰ ਝਾਕ, ਮੇਰੇ ਕੰਨੇ ਝਾਕੀ।
ਹਾਂਜੀ।
ਸਾਡਾ ਚੱਲਦਾ ਹੀ ਰਹਿੰਦਾ। ਉਹ ਕਿੰਨੇ ਦੇ ਗਰੀਬ ਆਦਮੀ ਹੁੰਦੇ ਤੇ 16 ਮੰਗਿਆ।
ਕੀ ਮੰਗਿਆ ਜੀ ਉਹਨਾਂ ਨੇ? 15.5 ਹੀ ਲਾਇਆ ਤਾ ਬੱਕਰੀ।
ਨਹੀਂ ਨਹੀਂ, ਉਹ ਨਾ ਕਹੇ, ਜਾਇਜ਼ ਗੱਲ ਕਹੇ, ਜਿੰਨੇ ਦਾ ਧਨ।
ਮੈਂ ਫਿਰ ਤੂੰ ਰੋਟੀ ਦੇ ਦੇ ਮੈਨੂੰ, ਲੈ ਜਾ।
ਐਂ ਕਰ ਲਓ ਚਲ।
11,000 ਨਾਲ ਰੋਟੀ ਮਿਲਦੀ ਹੈ?
ਨਹੀਂ ਮਿਲਦੀ।
ਕਿੰਨੇ ਨਾਲ ਰੋਟੀ ਮਿਲਦੀ ਹੈ?
ਤਲਾਹ ਤੋਂ ਬਾਹਰ ਚੱਲ ਕੇ ਰੋਟੀ ਮੰਗ।
ਚਲ ਆ ਕਹਿ ਇਧਰ 12 ਦੀ ਕਹਿੰਦਾ।
ਨਹੀਂ।
ਹੈਂ,
15 ਦੀ।
ਚਲ ਹੁਣ ਕਿੰਨੇ ਦੀ ਪਾਉਣਾ?
ਤਾਂ ਇਹਨੇ ਕਹਿ ਤਾਂ ਦਿੱਤਾ।
ਕਿਉਂ ਉਹਦੇ ਕਹਿਣ ਨੂੰ ਕਹਿਣਾ ਹੈ? ਉਹ ਤਾਂ ਕਹੂਗਾ ਕਿੱਲਾ ਜ਼ਮੀਨ ਦੇ ਨਾਲ, ਫਿਰ ਉਹ ਕਿੱਥੋਂ ਦੇਊਗਾ?
ਦੇ ਦਾਂਗੇ।
ਉਹ ਕਿੱਥੋਂ ਦੇਊਗਾ ਕਿੱਲਾ ਜ਼ਮੀਨ ਦਾ ਨਾਲ? ਕਿੰਨੇ ਦੀ ਪਾਉਣਾ ਯਾਰ ਲਾਸਟ ਆ ਨਾ?
ਮੈਂ ਕੋਈ ਨਜਾਇਜ਼ ਕਹਿ
ਨਹੀਂ, ਉਹ ਮੈਂ ਚੱਲਣੀ ਨਹੀਂ, ਥੋੜਾ ਅੰਦਰ ਚੱਲ ਜੂਗੀ।
ਕਿੰਨੇ?
ਚਲਾ ਦੇ।
ਨਹੀਂ, ਕੁਛ ਨਹੀਂ।
ਕਿਵੇਂ ਚੱਲ ਜੂ?
ਬਾਹਰ ਕੀ ਅਮਾਨੀ ਬਾਤ,
ਨਹੀਂ, ਬਾਹਰ ਨਹੀਂ ਨਾ ਕਰ ਯਾਰ।
ਅਮਾਨੀ ਬਾਤ।
ਜਾਂ 13 ਦੀ ਫੜਾ ਯਾਰ, ਛੱਡ ਪਰਾਂ ਬਸ, ਮੰਨ ਲਓ,
ਨਹੀਂ ਨਹੀਂ
ਕੁਝ ਵੀ ਨਹੀਂ ਬਾਟੇ, 5 ਰੁਪਏ ਵੀ ਨਹੀਂ ਪੂਰੇ ਵੀ ਨਹੀਂ ਹੁੰਦੇ।
ਮੰਨ 13,000 ਦੀ। ਪੱਕੀ ਗੱਲ ਹੈ?
ਹਾਂ, ਤੂੰ ਵੀ ਮੰਗੇਗਾ 200।
ਪੂਰੇ ਵੀ ਨਹੀਂ ਹੁੰਦੇ। ਚੱਲ ਮੈਨੂੰ ਤਾਂ 50 ਦੇ ਦੀ ਜਾਂ ਪੱਲਿਓਂ ਲੈ ਲਈ, ਹੋਰ ਦੇਵਾਂ?
ਨਹੀਂ, ਆਏ ਨਹੀਂ ਕਹਿੰਦਾ।
ਹਾਂ ਚੱਲ ਨਹੀਂ ਆ ਦੇ ਯਾਰ, ਇਹਨੂੰ ਕਹੀ ਜਾਣ ਦੇ ਕੁਛ ਵੀ, 13,500 ਰੁਪਇਆ ਫੜਾ ਦੋ ਇਹਨੂੰ।
ਧੱਕਾ ਕਰ, ਧੱਕਾ ਕਰ।
ਨਹੀਂ, ਕੋਈ ਧੱਕਾ ਨਹੀਂ ਹੈ। ਨਹੀਂ, ਮੈਥੋਂ ਨਹੀਂ ਹੁੰਦਾ ਐਂ ਜੇ ਕਰਕੇ ਧੱਕੇ ਜੇ ਮਾਰੀ। ਚੱਲ ਮੈਥੋਂ ਧੱਕਾ ਨਹੀਂ ਪੈਂਦਾ, ਗਰਮੀ ਹੈ, ਕਿਸੇ ਨੂੰ ਚੱਕਰ
ਧੱਕਾ ਨਾ ਕਰ, ਹੈ ਨਹੀਂ ਕੁਝ ਨਹੀਂ ਬਾਟਾ 5 ਰੁਪਏ ਵੀ ਨਹੀਂ ਬਾਟੇ।
ਹੋਰ ਨਹੀਂ। ਮੈਂ ਕਿਹਾ ਉਦੋਂ ਓਏ ਟਿਕ ਜਾ ਤੂੰ, ਤੇ ਤੇਰੀ ਤਮਾ ਨਹੀਂ ਪੂਰੀ ਹੋਣੀ ਭਰਾਵਾ ਸਾਥੋਂ, ਅੱਲਾ
ਨਹੀਂ ਬਾਟੇ।
ਨਹੀਂ ਤਵਾ ਦੀ ਗੱਲ ਨਹੀਂ ਤਾਇਆ, ਇਮਾਨਦਾਰੀ ਦੀ ਬਾਤ ਆ, ਕੁਛ ਨਹੀਂ ਬਾਤ।
ਕਰੇ। ਹਾਂ
ਐ ਤਾਂ ਬੱਕਰੀ ਲੈ ਜਾ, ਤੈਨੂੰ ਪੈਸਿਆਂ ਨੂੰ ਨਹੀਂ ਕਹਿੰਦੇ ਯਾਰ,
ਨਹੀਂ, ਉਹ ਤਾਂ ਕੋਈ ਗੱਲ ਨਹੀਂ,
ਨਹੀਂ ਜੀ, ਦੋ
ਠੀਕ ਨਹੀਂ ਗੱਲ?
ਉਹ ਤਾਂ ਸੀ ਮੈਂ ਤੇਰਾ
ਹਾਂ, ਤੈਨੂੰ ਪਤਾ ਆਪਾਂ ਉਹ ਬੰਦਿਆਂ ਦੇ ਬੰਦੇ
500 ਵੀ ਬਾਟਾ ਬਤਾ ਵੀ
ਮੈਨੂੰ ਪਤਾ ਤੇਰਾ ਯਾਰ।
ਨਹੀਂ ਹੈਗੇ, ਠੀਕ ਨਹੀਂ ਗੱਲ?
ਉਹ ਵੀ ਇਹਦਾ ਕੋਈ ਬਾਹਲਾ ਉਹ ਨਹੀਂ ਹੈ, ਬਸ ਤੂੰ ਘਰੇ ਪੀਣ ਨੂੰ ਲੈਣੀ ਆ।
ਬਸ ਜਾ,
ਆ ਦੇ ਦੇ ਸਾਈ ਵਾਲਾ ਥੋੜ ਕਰਾਂ।
ਬਸ ਗਿਣ ਲਾ ਤੂੰ।
2 3 4 5 6 7 8 9 10 11 12 13, 13.5।
ਧੱਕਾ ਕਰ।
ਉੱਧਰ ਫੜਾ, ਉੱਧਰ ਜਿਹਨੇ ਸੌਦਾ ਕਰਿਆ।
ਚੱਲ ਬਸ ਧੱਕਾ ਹੀ ਸਹੀ, ਅੱਜ ਧੱਕਾ ਸਹੀ, ਪਹਿਲਾਂ ਕਦੇ ਕੀਤਾ? ਇਹ ਇਹਦੀ ਖਾਤਰ ਹੈ, ਬੰਦਾ ਜਦੋਂ ਆਉਂਦਾ ਮੈਥੋਂ ਹੀ ਲੈਂਦਾ। ਆਪਾਂ ਤੋਂ ਯਾਰ ਮਤਲਬ ਬਾਹਲਾ ਨਹੀਂ ਕੀਤਾ ਜਾਂਦਾ
ਪੈਸੇ ਪੂਰੇ ਹੁੰਦੇ, 500 ਵੀ ਨਹੀਂ ਬਾਟਾ।
ਲਿਖਾਈ ਤੁਹਾਨੂੰ ਕਰਾਉਣੀ ਪਊ, ਲਿਖਾਈ ਤੁਹਾਡੀ ਹੋਊ।
ਪੂਰੇ ਕਰ ਹੈ। ਓ ਯਾਰ ਸਵਾ ਨਾਲ ਦੱਸ।
ਬਸ ਮੈਂ ਤਾਂ ਬਸ ਪੈਸੇ ਪੂਰੇ ਹੁੰਦੇ ਆ।
ਚੱਲ ਕਰਾ ਦਿਆਂਗੇ ਜਾ, ਜੇ ਪੈਸੇ ਪੂਰੇ ਹੁੰਦੇ ਤਾਂ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਠੀਕ ਆ।
ਚੱਲ ਖਾਇਆ ਆ ਲੈ ਜਾਓ ਜੀ, ਰੱਬ ਤੈਨੂੰ ਵਾਧਾ ਕਰੇ।
ਲੈ ਜਾ ਭਾਈ, ਫੜਾ ਦੇ। ਆ ਚੱਕੋ ਪੱਠਾ ਆਪਣੀ।
ਵਧੀਆ ਲੈ ਜਾ ਤੂੰ। ਉਹ ਹੌਲੀ ਗੱਲ ਆ, ਪੁੱਠੇ ਲੋਟ ਆ।